ਅੱਜ ਨਾਜ਼ਰ ਆਪਣੇ ਕੁਝ ਅਮਲੀ ਦੋਸਤਾਂ ਨਾਲ ਬੈਠਾ ਤਾਸ਼ ਖੇਡ ਰਿਹਾ ਸੀ ਤਾਂ ਵਿੱਚੋਂ ਕਿਸੇ ਦੀ ਦੁਖਦੀ ਰਗ 'ਤੇ ਹੱਥ ਧਰ ਛੱਡਿਆ, "ਵੇ ਨਾਜ਼ਰ ਸਿਉਂ, ਕਦੋਂ ਲਿਆ ਰਿਹਾ ਫਿਰ ਸਾਡੀ ਹੇਮਾ ਮਾਲਿਨੀ ਜਿਹੀ ਭਾਬੀ ਨੂੰ? ਕਦੋਂ ਦੇਣੀ ਫਿਰ ਘਰ ਦੀ ਕੱਢੀ ਦੀ ਪਾਰਟੀ?" "ਚੁੱਪ ਕਰ ਓਏ, ਹੋਜੂ ਮੇਰਾ ਵੀ ਸਾਕ ਰੁਲਦੂ ਜਦੋਂ ਕਰਮਾਂ ਵਿੱਚ ਹੋਵੇਗਾ। ਤੈਨੂੰ ਕੀ ਪਸੂੜੀ ਪਈ? ਤੂੰ ਆਪਣੀ ਦੱਸ, ਤੇਰੇ ਵਾਲੀ ਆਈ ਪੇਕਿਆਂ ਤੋਂ ਜਾਂ ਆਉਣਾ ਹੀ ਨਹੀਂ ਕਦੇ? ਮੈਂ ਸੁਣਿਆ ਪੰਚੈਤ ਬੁਲਾਈ, ਕਹਿੰਦੀ ਰੁਲਦੂ ਨਾਲ ਨਹੀਂ ਰਹਿਣਾ।" ਸਭ ਹੱਸ ਪਏ ਰੁਲਦੂ ਤੇ ਨਾਜ਼ਰ ਦੀ ਨੋਕ-ਝੋਕ ਨੂੰ ਸੁਣ। "ਕੋਈ ਨਾ ਕੋਈ, ਬੱਸ ਇਸ ਸਾਲ ਮੇਰਾ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੋ ਜਾਏਗਾ ਮੇਰਾ ਦਿਲ ਕਹਿੰਦਾ।" ਰੁਲਦੂ ਤੋਂ ਫਿਰ ਨਾ ਰਿਹਾ ਗਿਆ। "ਨਾ ਪਿਛਲੇ 3 ਸਾਲਾਂ ਤੋਂ ਤੇਰਾ ਦਿਲ ਇਹੋ ਕਹਿ ਰਿਹਾ, ਕੋਈ ਨਾ ਇਸ ਵਾਰ ਤਾਂ ਭਾਬੀ ਲੱਭ ਹੀ ਦੇਣੀ ਮੇਰੇ ਲਈ ਵਹੁਟੀ। ਚਲੋ ਫਿਰ ਕੱਲ੍ਹ ਮਿਲਦੇ।" ਕਹਿ ਸਭ ਅਮਲੀ ਦੋਸਤ ਖਿਸਕ ਗਏ ਉੱਥੋਂ ਤੋਂ। ਘਰ ਆ ਨਾਜ਼ਰ ਆਪਣੀ ਭਾਬੀ ਨੂੰ ਅੱਜ ਥੋੜ੍ਹਾ ਗੁੱਸੇ ਵਿੱਚ ਬੋਲਿਆ, "ਨੀ ਭਾਬੀ ਕਿੱਥੇ?" "ਵੇ ਮੈਂ ਕਿੱਥੇ ਹੋਣਾ, ਚੁੱਲ੍ਹੇ 'ਤੇ ਰੋਟੀ ਬਣਾ ਰਹੀ, ਦੀਂਹਦੀ ਨਹੀਂ ਤੈਨੂੰ? ਕੀੜੀ ਥੋੜ੍ਹੀ ਜੋ ਦਿਸਦੀ ਨਹੀਂ।" ਉਹ ਵੀ ਥੋੜ੍ਹਾ ਗੁੱਸੇ ਵਿੱਚ ਜਵਾਬ ਦਿੱਤਾ। ਹੁਣ ਨਾਜ਼ਰ ਥੋੜ੍ਹਾ ਠੰਡਾ ਜਿਹਾ ਹੋ ਗਿਆ, "ਨਾ ਨਾ ਭਾਬੀ, ਗੁੱਸਾ ਕਿਉਂ ਕਰਦੀ ਆਂ, ਮੈਂ ਤਾਂ ਐਵੇਂ ਹੀ ਉਸ ਕਿਹਾ।" "ਬੱਸ ਰਹਿਣ ਦੇ ਵੇ ਅਮਲੀਆ।" "ਭਾਬੀ, ਤੂੰ ਤਾਂ ਅਮਲੀ ਨਾ ਕਹਿ, ਨਾਜ਼ਰ ਕਹਿ ਸਕਦੀ ਆਂ।" ਇੰਨੇ ਨੂੰ ਨਾਜ਼ਰ ਦਾ ਵੱਡਾ ਵੀਰ ਤੇ ਉਸਦਾ ਭਤੀਜਾ ਵੀ ਖੇਤੋਂ ਆ ਗਏ ਡੰਗਰਾਂ ਲਈ ਚਾਰਾ ਲੈ ਕੇ। ਉਸਦਾ ਭਤੀਜਾ ਮੱਖਣ ਰੇਹੜੇ 'ਤੇ ਰੋਜ਼ ਆਪਣੇ ਬਾਪੂ ਨਾਲ ਬਹਿ ਕੇ ਜਾਂਦਾ ਸੀ। ਤੂਤੀ ਮਿੱਧੀ ਲੇਲੇ ਤੇ ਉਹ ਤੁਤਲਾ ਬੋਲਦਾ ਸੀ। ਮਸਾਂ 4 ਕੁ ਸਾਲ ਦਾ ਸੀ। "ਕੋਈ ਕੰਮ ਦਾ ਡੱਕਾ ਤੋੜ ਲਿਆ ਕਰ, ਐਵੇਂ ਸਾਰਾ ਦਿਨ ਸ਼ੁਗਲ ਹੀ ਨਹੀਂ ਮੁੱਕਦੇ।" ਉਸਦੇ ਵੱਡੇ ਭਰਾ ਜਿੰਦਰ ਨੇ ਆਪਣੀ ਘਰਵਾਲੀ ਜੀਤੀ ਨੂੰ ਕਿਹਾ। "ਇਸ ਦਾ ਵਿਆਹ ਕਰਵਾਉਣਾ ਹੀ ਪੈਣਾ, ਇਸ ਦੀ ਘਰਵਾਲੀ ਹੀ ਨੱਥ ਪਾਊ ਇਹਨੂੰ। ਅਸੀਂ ਤੇ ਹੰਭ ਗਏ, ਰੋਜ਼ ਨਵੇਂ ਚੰਦ ਚੜ੍ਹ ਕੇ ਆਉਂਦਾ ਪਿੰਡ ਵਿੱਚ।" ਡਰਦੀ ਹੋਈ ਬੁੱਢੀ ਠੇਰੀ ਵੀ ਆਉਂਦੀ ਘਰ, ਕਹਿੰਦੀ, "ਅਮਲੀ ਦਾ ਕੀ ਪਤਾ।" "ਨਾ ਭਾਈ, ਇੰਜ ਨਾ ਕਹਿ, ਬਾਕੀ ਕੁੜੀਆਂ ਕੀ ਦੇਸ਼ ਛੱਡ ਗਈਆਂ ਜੋ ਇਹਨਾਂ ਨੂੰ ਛੇੜਨਾ?" ਉਸ ਨੇ ਕਿਹਾ। ਹੁਣ ਜੀਤੀ ਬੋਲੀ, "ਵੇ ਨਾਜ਼ਰ, ਮੈਂ ਤਾਂ ਆਪਣੀ ਸਾਕ ਸਕੀਰੀ, ਗੁਆਂਢ, ਰਿਸ਼ਤੇਦਾਰੀ, ਸਹੇਲੀਆਂ ਸਭ ਥਾਂ ਵਾਹ ਲਾਈ ਬੈਠੀ ਪਿਛਲੇ 3 ਸਾਲ ਤੋਂ, ਪਰ ਉਹ ਕੁੜੀ ਨਹੀਂ ਮਿਲੀ ਜਿਹੋ ਜਿਹੀ ਤੂੰ ਭਾਲਦਾ। ਤੇਰੇ ਸੁਪਨੇ ਹੀ ਬਹੁਤ ਵੱਡੇ ਆ। ਕੋਈ ਨਾ ਭਾਬੀ, ਹਿੰਮਤ ਨਾ ਹਾਰ, ਕੋਸ਼ਿਸ਼ ਕਰਦੀ ਰਹਿ, ਇੱਕ ਦਿਨ ਬੂਰ ਜ਼ਰੂਰ ਪੈਣਾ ਤੇਰੀ ਕੋਸ਼ਿਸ਼ਾਂ ਨੂੰ। ਬੱਸ ਪੁੰਨ ਖੱਟ ਲੈ, ਨਾ ਅਖ਼ਬਾਰ ਵਿੱਚ ਵੀ ਤਾਂ ਕਢਵਾ ਹੋ ਜਾਂਦਾ।" ਨਾਜ਼ਰ ਨੇ ਕਿਹਾ। "ਆਇਆ ਵੱਡਾ ਡੀਸੀ ਲੱਗਿਆ ਜਿਹੜਾ ਅਖ਼ਬਾਰ ਵਿੱਚ ਕਢਵਾਇਆ ਜਾਵੇ," ਜਿੰਦਰ ਨੇ ਕਿਹਾ।
ਮੈਂ ਤਾਂ ਭਾਬੀ ਦਾ ਹੀ ਭਲਾ ਸੋਚਦਾਂ, ਦਰਾਣੀ ਆਜੂ ਤਾਂ ਰਲ ਮਿਲ ਕੇ ਕੰਮ ਕਰ ਲਿਆ ਕਰਨਗੀਆਂ। ਭਾਬੀ ਵਿਚਾਰੀ ਸਾਰਾ ਦਿਨ ਇਕੱਲੀ। ਬੱਸ ਵੇ, ਜ਼ਿਆਦਾ ਫੂਕ ਛਕਾਉਣ ਦੀ ਜ਼ਰੂਰਤ ਨਹੀਂ, ਕਰਦੀਂ ਕੋਈ ਹੀਲਾ। ਨਾਜ਼ਰ ਕਿਹਾ, ਭਾਬੀ ਤੂੰ ਜਿਹੜੇ ਸੂਟ 'ਤੇ ਹੱਥ ਧਰੇਂਗੀ ਉਹੀ ਲੈ ਕੇ ਦਊਂਗਾ, ਟੂਮ ਅਲੱਗ ਤੋਂ। ਬੱਸ ਲੱਗੀ ਰਹੀਂ, ਹਾਰ ਕੇ ਤਾਂ ਬਹਿਣਾ ਹੀ ਨਹੀਂ। ਮੈਂ ਸੋਚਦੀ ਸੀ ਕਾਹਨੂੰ ਕਿਸੇ ਦੀ ਧੀ ਦੀ ਜ਼ਿੰਦਗੀ ਪੱਟੀ ਮੇਸ਼ ਕਰਨੀ ਤੇਰੇ ਲੜ ਲਾ ਕੇ, ਜੁੱਤੀਆਂ ਤਾਂ ਮੇਰੇ ਹੀ ਪੈਣੀਆਂ, ਵਿਚੋਲਣ ਜੋ ਬਣਾਂਗੀ ਤੇਰੀ। ਉਸ ਕਿਹਾ, ਨਾ ਭਾਬੀ, ਸ਼ਿਕਾਇਤ ਦਾ ਮੌਕਾ ਨਹੀਂ ਦਿੰਦਾ, ਬੱਸ ਕੁੜੀ ਲੱਭ ਲਿਆ ਤੂੰ। ਹੁਣ ਨਾਜ਼ਰ ਫਿਰ ਤੋਂ ਅੱਜ ਦੱਸਣਾ ਸ਼ੁਰੂ ਕੀਤਾ ਕਿ ਕਿਹੋ ਜਿਹੀ ਕੁੜੀ ਚਾਹੀਦੀ ਉਸਨੂੰ, ਜਿਵੇਂ ਕਿ ਮੈਂ 6 ਫੁੱਟ ਦਾ ਉੱਚਾ ਲੰਮਾ ਹਾਂ, ਜ਼ੁਲਫ਼ ਵਰਗਾ। ਮੱਖਣ ਨੇ ਚੁੱਪ ਕਿਹਾ। ਚੁੱਪ ਕਰ ਓਏ, ਨਾਜ਼ਰ ਬੋਲਿਆ। ਹਾਂ ਸੱਚ, ਮੇਰੀ ਵਹੁਟੀ ਵੀ ਘੱਟ ਤੋਂ ਘੱਟ 5-5 ਦੀ ਤਾਂ ਹੋਣੀ ਚਾਹੀਦੀ, ਪਰਵੀਨ ਭਾਬੀ ਜਿੰਨੀ ਹੋਵੇ, ਭਾਗ ਖੁੱਲ੍ਹ ਜੂ। ਅੱਖਾਂ ਸ਼੍ਰੀ ਦੇਵੀ ਵਰਗੀਆਂ ਵੱਡੀਆਂ ਵੱਡੀਆਂ ਉਸਦੀਆਂ। ਮੱਖਣ ਫਿਰ ਬੋਲਿਆ, ਆਪਣੀ ਤਾਲੀ ਮੇਤ ਵਰਗੀਆਂ ਦੱਸਾਂ, ਪਤਾ ਤੈਨੂੰ? ਨਾਜ਼ਰ ਫਿਰ ਬੋਲਿਆ, ਉਸਦੇ ਵੱਲ ਲਾਜ ਵਰਗੇ ਗੁੱਤ। ਮੈਂ ਦੱਸਾਂ ਤਾਤੇ? ਮੱਖਣ ਫਿਰ ਰਹਿ ਨਾ ਹੋਇਆ, ਆਪਣੀ ਬੁੱਲ੍ਹੀ ਮੇਤ ਦੀ ਪੁੱਤ ਵਰਗੀ। ਮੂੰਹ 'ਤੇ ਉਂਗਲ ਰੱਖ ਕੇ ਬਹਿ ਨਾ, ਨਾਜ਼ਰ ਗੁੱਸੇ ਵਿੱਚ ਬੋਲਿਆ। ਫਿਰ ਉਸ ਕਿਹਾ, ਜਦੋਂ ਤੁਰੇ ਤਾਂ ਬੱਸ ਧਰਤੀ ਹਿਲਾ ਦੇਵੇ। ਹੁਣ ਤੇਜਿੰਦਰ ਵੀ ਹੱਸਦਿਆਂ ਬੋਲਿਆ, ਹਾਥੀ ਲਿਆਉਣਾ ਘਰੇ, ਧਰਤੀ 'ਤੇ ਤੁਰਦਾ ਤਾਂ ਧਰਤੀ ਹਿੱਲਦੀ। ਹੁਣ ਉਸ ਦੀ ਭਾਬੀ ਦੀ ਵਾਰੀ ਸੀ। ਇਸ ਕਰਕੇ ਹੀ ਤਾਂ ਲੱਭਦੀ ਨਹੀਂ, ਡਿਮਾਂਡ ਹੀ ਬਹੁਤ ਵੱਡੀ ਤੇਰੀ ਤੇ। ਕੋਈ ਨਾ ਭਾਬੀ, ਦਿਲ ਕਹਿੰਦਾ ਇਸ ਵਾਰ ਤੇ ਵਿਹੜੇ ਵਿੱਚ ਛੰਨ ਛੰਨ ਕਰਦੀ ਝਾਂਜਰਾਂ ਵਾਲੀ ਆਉਣੀ ਹੀ ਐ, ਹਿੰਮਤ ਕਰਕੇ ਦੇਖ ਦੁਬਾਰਾ ਰੱਬ ਦਾ ਨਾਂ ਲੈ ਕੇ। ਉਸ ਕਿਹਾ, ਕੋਈ ਨਾ, ਕਰਦੀਂ ਫਿਰ ਹੀਲਾ ਕੋਈ, ਪਰ ਤੂੰ ਇਹ ਅਮਲ ਬੰਦ ਕਰ ਦੇ, ਸ਼ਾਇਦ ਰੱਬ ਸੁਣ ਲਵੇ। ਇਹ ਤਾਂ ਔਖਾ ਪਰ। ਚੰਗੀ ਕਿਸਮਤ ਨਾਲ ਇੱਕ ਮਹੀਨੇ ਮਗਰੋਂ ਪਿੰਡ ਵਿੱਚ ਨਵਾਂ ਸਕੂਲ ਖੁੱਲ੍ਹਿਆ। ਉੱਥੇ ਪੜ੍ਹਾਉਣ ਲਈ ਅਧਿਆਪਕ ਰੱਖੇ ਗਏ। ਇੱਕ ਦਿਨ ਮੱਖਣ ਦਾ ਦਾਖ਼ਲਾ ਕਰਵਾਉਣ ਜਦੋਂ ਜੀਤੀ ਗਈ ਤਾਂ ਸਕੂਲ ਦਾ ਉਸਦੀ ਨਜ਼ਰ ਪਈ ਇੱਕ ਕੁੜੀ 'ਤੇ। ਬੱਸ ਫਿਰ ਕੀ ਸੀ, ਸਾਰੀ ਕੁੰਡਲੀ ਕਢਵਾ ਲਈ ਉਸ। ਬਾਕੀ ਸਭ ਤੋਂ ਪੁੱਛ ਪੜਤਾਲ ਕਰਕੇ ਘਰ ਆ ਉਸ ਦੱਸਿਆ ਕਿ ਕੁੜੀ ਬਹੁਤ ਸੋਹਣੀ ਤੇ ਲੰਬੀ ਸੀ, ਨਾ ਹੌਲੀ ਸੀ ਨਾ ਭਾਰੀ ਸੀ, ਗੁੱਤ ਵੀ ਲੱਕ ਨੂੰ ਛੂਹ ਰਹੀ ਸੀ। ਬੋਲਦੀ ਤਾਂ ਬੱਸ ਮੂੰਹੋਂ ਫੁੱਲ ਕਿਰਦੇ ਉਸਦੇ। ਹੁਣ ਨਾਜ਼ਰ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਸੱਚੀ ਮੁੱਚੀ ਉਹਦੀ ਲਾਟਰੀ ਨਿਕਲਣ ਵਾਲੀ ਸੀ ਜਾਂ ਸੁਪਨਾ। ਭਾਬੀ ਕਿਤੇ ਮੰਗੀ ਹੋਈ ਤੇ ਨਹੀਂ? ਨਹੀਂ, ਮੈਂ ਪਤਾ ਕੀਤਾ, ਗਰੀਬ ਹੈ ਪਰ ਸਾਊ ਬਹੁਤ। ਮੈਂ ਇੱਕ ਜਗ੍ਹਾ ਗੱਲ ਕੀਤੀ ਨੌਕਰੀ ਦੀ ਸੇਠ ਕੋਲ, ਮੈਂ ਖਰਚਾ ਖੁਦ ਚੁੱਕ ਲਵਾਂਗਾ ਜੋ ਵੀ ਆਵੇਗਾ, ਜਾਂ ਫਿਰ ਸਾਦਾ ਵਿਆਹ ਠੀਕ ਹੈ। ਸਭ ਹਾਮੀ ਭਰੀ ਤੇ ਮੱਖਣ ਵੀ ਖੁਸ਼ ਹੁੰਦਾ ਬੋਲਿਆ, ਮੇਲੀ ਟੀਚਰ ਆ। ਉਹ ਸਭ ਹੱਸ ਪਏ।
ਨਾਜ਼ਰ ਨੇ ਨਸ਼ਾ ਮੁਕਤੀ ਕੇਂਦਰ ਵਿੱਚ ਜਾ ਕੇ ਨਸ਼ਾ ਛੱਡ ਦਿੱਤਾ। ਕੁਝ ਮਹੀਨੇ ਮਗਰੋਂ ਉਸ ਦਾ ਵਿਆਹ ਹੋ ਗਿਆ। ਹੁਣ ਪੂਰੇ ਪਿੰਡ ਨੂੰ ਉਸ ਦਾ ਸੱਦਾ ਭੇਜਿਆ ਰੋਟੀ ਪਾਣੀ ਲਈ। ਅਮਲੀ ਦੋਸਤ ਵੀ ਬੁਲਾਏ, ਪਰ ਉਸ ਨਾ ਪੀਤੀ, ਉਹਨੂੰ ਜ਼ਰੂਰ ਪਿਲਾਈ। ਉਸ ਦੇ ਭਾਗ ਸੱਚਮੁੱਚ ਖੁੱਲ੍ਹ ਗਏ ਸਨ। ਉਸ ਨੂੰ ਰਾਣੀ ਜੋ ਮਿਲ ਗਈ ਸੀ। ਸਾਰੇ ਪਿੰਡ ਵਿੱਚ ਇਹੋ ਜਿਹੀ ਕੋਈ ਨੂੰਹ ਨਹੀਂ ਸੀ। ਸਭ ਘੁਸਰ-ਮੁਸਰ ਕਰ ਰਹੇ ਸੀ ਕਿ ਇਹ ਪਰੀ ਵਰਗੀ ਕਿੱਥੋਂ ਮਿਲ ਸਕਦੀ, ਉਹ ਵੀ ਇਸ ਨੂੰ। ਤੇ ਇਹ ਸਭ ਉਸ ਦੀ ਭਾਬੀ ਦੀਆਂ 3 ਸਾਲਾਂ ਦੀਆਂ ਕੋਸ਼ਿਸ਼ਾਂ ਦਾ ਨਤੀਜਾ ਸੀ ਜੋ ਅੱਜ ਨਾਜ਼ਰ ਦਾ ਵਿਆਹ ਹੋ ਰਿਹਾ ਸੀ। ਉਹ ਸੁਧਰ ਵੀ ਗਿਆ ਸੀ ਤੇ ਨੌਕਰੀ ਤੇ ਵੀ ਲੱਗ ਗਿਆ ਸੀ। ਇਸ ਲਈ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ।